ਪੰਜਾਬ ਦੇ ਵਿੱਚ ਭਈਏ ਜਿਹੜੇ ਆ ਗਏ ਨਾ, ਇਹ ਮਤਲਬ ਇੱਕ ਤਰ੍ਹਾਂ ਦਾ ਹਮਲਾ ਹੋ ਗਿਆ। ਉੱਥੇ ਕ੍ਰਾਈਸਿਸ ਆ। ਇੱਥੇ ਅਮਰੀਕਾ ਦੇ ਵਿੱਚ ਕਿਵੇਂ ਹੋਇਆ? ਅਮਰੀਕਾ ਦੇ ਵਿੱਚ ਵੀ ਉਹੀ ਤਰੀਕਾ ਹੋਇਆ ਜਿਹੜਾ ਪੰਜਾਬ ਦੇ ਵਿੱਚ ਹੋਇਆ। ਪੰਜਾਬ ਨੂੰ ਅਮਰੀਕਾ ਦੇ ਵਿੱਚ ਦੁਹਰਾਇਆ ਗਿਆ। ਪੰਜਾਬ ਦੇ ਵਿੱਚ ਪਹਿਲਾਂ ਹੋਇਆ ਸਾਡੇ ਨਾਲ, ਅਮਰੀਕਾ ਦੇ ਵਿੱਚ ਬਾਅਦ ਚ ਵਾਪਰਿਆ। ਪੰਜਾਬ ਦੇ ਵਿੱਚ ਸਸਤੀ ਲੇਬਰ ਦੇਖੀ ਤੇ ਪੰਜਾਬ ਦੇ ਵਿੱਚ ਜਿਹੜਾ ਦਲਿਤ ਭਾਈਚਾਰਾ ਸੀ, ਸੀਰ ਕਰਦਾ ਸੀ ਪਹਿਲਾਂ ਕਿਸਾਨ ਦੇ ਨਾਲ, ਉਹ ਕਿਉਂਕਿ ਵਾਕਫ ਸਨ ਇੱਕ ਦੂਜੇ ਤੋਂ, ਲੜਨਾ ਵੀ, ਪਿਆਰ ਵੀ ਕਰਨਾ, ਪੈਸੇ ਵੀ ਦੇਣੇ, ਕਦੇ ਐਦਾਂ ਲੜਾਈ ਝਗੜੇ ਆਪਸ 'ਚ ਵੀ ਹੁੰਦੇ ਰਹਿਣੇ। ਜਿਹੜੇ ਹੁੰਦੇ ਸੀ ਸੁੱਖ ਦੁੱਖ ਦੇ ਵਿੱਚ, ਫਿਰ ਉਹੀ ਭਾਈਚਾਰੇ ਨੇ ਆ ਕੇ ਕਿਸਾਨਾਂ ਦੇ ਕੰਮਕਾਰ ਵੀ ਕਰਨੇ, ਉਹਨਾਂ ਦਾ ਸਾਥ ਵੀ ਦੇਣਾ। ਇਹ ਕਲਚਰ ਸੀ ਆਪਣਾ। ਹੁਣ ਉੱਥੇ ਜਦੋਂ ਭਈਆ ਉੱਥੇ ਆ ਗਿਆ, ਉਹ ਕਹਿੰਦਾ ਵੀ ਮੈਂ, ਉਹ ਜਿਹੜੇ ਉਹ ਭਾਈਚਾਰਾ ਸੀ, ਉਹ ਗਾਲਾਂ ਵੀ ਕੱਢ ਲੈਂਦਾ ਸੀ ਜੱਟਾਂ ਨੂੰ ਕਿਤੇ ਸਸਤੀ ਦਾਰੂ ਪੀ ਕੇ ਨਾ, ਕਦੇ ਕਿਸਾਨਾਂ ਨੂੰ ਗਾਲਾਂ ਵੀ ਕੱਢ ਜਾਣਾ ਸੀ। ਉੱਥੇ ਫਿਰ ਆਪਣੇ ਮਸਤ ਰਹਿਣਾ, ਉਹਨੇ ਕਹਿਣਾ ਕੋਈ ਗੱਲ ਨਹੀਂ, ਪਰਵਾਹ ਨਹੀਂ। ਹੁਣ ਜਦੋਂ ਭਈਆ ਆਇਆ, ਉਹ ਇੱਕ ਤਾਂ ਉਹ ਪੈਸੇ ਘੱਟ ਲੈਂਦਾ ਸੀ, same as in US, ਜਦੋਂ ਇੱਥੇ ਭਈਆਂ ਨੇ ਪੈਸੇ ਘੱਟ ਲਏ, ਘੱਟ ਤਨਖਾਹਾਂ ਤੇ ਕੰਮ ਕੀਤਾ, ਪੰਜਾਬ 'ਚ ਵੀ ਇਦਾਂ ਹੀ ਹੋਇਆ। ਦੂਜਾ ਉਹ ਫਿਰ ਉਹਨੂੰ ਜੱਟ ਗਾਲਾਂ ਵੀ ਕੱਢ ਲੈਂਦਾ, ਹੂਰੇ ਵੀ ਮਾਰ ਲੈਂਦਾ ਸੀ ਭਈਏ ਦੇ, ਭਈਆ ਸਹਿ ਲੈਂਦਾ ਸੀ ਚੁੱਪਚਾਪ। ਹੌਲੀ ਹੌਲੀ ਭਈਏ ਨੇ ਚੁੱਪਚਾਪ ਸਹਿੰਦਾ ਰਿਹਾ ਵੀ ਇੱਥੇ ਮੈਂ ਪਹਿਲਾਂ ਬਹੁ ਗਿਣਤੀ ਹੋ ਜਾਂ, ਮੇਰੀ ਗਿਣਤੀ ਵਧ ਜੇ, ਫਿਰ ਮੈਂ ਦੱਸੂਗਾ। ਅਮਰੀਕਾ 'ਚ ਵੀ ਇਦਾਂ ਹੀ ਹੋਇਆ। ਹੁਣ ਅਮਰੀਕਾ ਕੋਲ ਤਾਕਤ ਹੈ, ਅਮਰੀਕਾ ਨੂੰ ਇੱਕ ਇਹੋ ਜਿਹਾ ਪ੍ਰੈਜ਼ੀਡੈਂਟ ਮਿਲ ਗਿਆ ਜਿਹੜਾ ਭਈਆਂ ਨੂੰ ਸਿੱਧੇ ਰਸਤੇ ਪਾ ਸਕਦਾ। ਸਾਡੇ ਕੋਲ ਇਹੋ ਜਿਹਾ ਬੰਦਾ ਹਲੇ ਆਇਆ ਨਹੀਂ। ਉਹ ਖਾਲਿਸਤਾਨ ਬਣਾ ਕੇ, ਉਹ ਲਹਿਰ ਚਲਾ ਕੇ ਅਸੀਂ ਉਹ ਕਲਚਰ, ਉਹ ਉਸ ਤਰੀਕੇ ਦੇ ਐਲਾਨ ਕਰ ਸਕਦੇ ਹਾਂ, ਉਸ ਤਰੀਕੇ ਦਾ ਅਸੀਂ ਐਟਮੋਸਫੇਅਰ ਬਣਾ ਸਕਦੇ ਹਾਂ। ਪਰ ਉਸ ਦੇ ਬਾਵਜੂਦ ਅੱਜ ਸਾਡੇ ਪੰਜਾਬ ਦੇ ਵੀਰ ਜਾਗ ਰਹੇ ਨੇ। ਪੰਜਾਬ ਦੇ ਵਿੱਚ ਰਹਿਣ ਵਾਲੇ ਜਿਹੜੇ ਦੂਜੇ ਨੇ, ਆਰੀਅਨ ਲੋਕ ਵੀ ਨੇ, ਉਹ ਵੀ ਜਾਗ ਰਹੇ ਨੇ, ਉਹਨਾਂ ਦੀ ਵੀ ਤਿਜੋਰੀ ਤੇ ਸੱਟ ਵੱਜੀ ਹੈ। ਤੇ ਇਹ ਦਲਿਤਾਂ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਸਿਰਫ ਪੰਜਾਬ ਤੇ ਹਮਲਾ ਨਹੀਂ ਭਈਆਂ ਨੇ ਕੀਤਾ, ਇਹ ਦਲਿਤਾਂ ਤੇ ਵੀ, ਭੀਮਵਾਦੀਆਂ ਤੇ ਵੀ, ਇਹਨਾਂ ਸਾਰਿਆਂ ਤੇ ਹਮਲਾ ਹੋਇਆ। ਸੋ ਇਹ ਜਿਹੜਾ ਇੱਕ ਟ੍ਰਾਇੰਗਲ ਉੱਥੇ ਪੈਦਾ ਹੋ ਗਿਆ ਨਾ, ਬਣਾਇਆ, ਇਹ ਉਸ ਕਰਕੇ ਬਣਿਆ।